ਬੜੀ ਇੰਪੋਰਟੈਂਟ ਖਬਰ ਹੈ ਜੀ LA ਤੋਂ ਕਿ LA ਦੇ ਇੱਕ ਫੈਡਰਲ ਜੱਜ ਨੇ ਜਿਹੜੇ ਇਨਡਿਸਕ੍ਰਿਮੀਨੇਟ ਆਈਸ ਤੇ ਇਮੀਗ੍ਰੇਸ਼ਨ ਦੇ ਸਟਾਪ ਜਾਂ ਅਰੈਸਟਾਂ ਹੁੰਦੀਆਂ ਸੀ, ਉਹਨਾਂ ਨੂੰ ਬੰਦ ਕਰ ਦਿੱਤਾ। ਸੋ "Judge halts indiscriminate immigration stops, arrest in California by Trump administration." ਸੋ ਇਹ ਕੇਸ ਕੀਤਾ ਗਿਆ ਸੀ ਫੈਡਰਲ ਜੱਜ ਅੱਗੇ, ਜਿਨ੍ਹਾਂ ਨੇ ਕਿ ਫਰਾਈਡੇ ਆਰਡਰ ਕੀਤਾ ਕਿ ਸਰਕਾਰ ਇਹ ਜਿਹੜੇ ਜਿਹਨੂੰ ਮਰਜ਼ੀ ਰੋਕ ਕੇ ਸਟੋਰਾਂ ਤੇ, ਗੈਸ ਸਟੇਸ਼ਨਾਂ ਤੇ ਜਾਂ ਉੱਦਾਂ ਨਾਕੇ ਲਾ ਲਾ ਕੇ ਪੁੱਛਦੇ ਵੀ ਤੇਰਾ ਸਟੇਟਸ ਕੀ ਆ, ਉਹ ਬੰਦ ਹੋਣਾ ਚਾਹੀਦਾ। ਸੋ ਸੱਤ ਕਾਉਂਟੀਆਂ ਦੇ ਵਿੱਚ, ਇਨਕਲੂਡਿੰਗ ਲਾਸ ਐਂਜਲਸ ਕਾਉਂਟੀ, ਇਹ ਉਹਨਾਂ ਨੇ ਬੰਦ ਕਰ ਦਿੱਤਾ ਇਹ ਜੋ ਉੱਥੇ ਵਰਤਾਰਾ ਹੋ ਰਿਹਾ। ਇਹ ਕੇਸ ਜਿਹੜਾ ਹੈਗਾ, ਇਹ ਕਈ ਗਰੁੱਪਾਂ ਨੇ ਫਾਈਲ ਕੀਤਾ ਸੀ, ਜਿਨ੍ਹਾਂ ਨੇ ਕਿ ਕਿਹਾ ਕਿ ਸਦਰਨ ਕੈਲੀਫੋਰਨੀਆ ਦੇ ਵਿੱਚ ਜਿਹੜੇ ਬਰਾਊਨ ਸਕਿਨਡ ਲੋਕ ਨੇ, ਜਿਹੜੇ ਕਿ ਅਮਰੀਕਨ ਨਹੀਂ ਲੱਗਦੇ, ਉਹਨਾਂ ਬੰਦਿਆਂ ਨੂੰ ਸਿਰਫ ਉਹਨਾਂ ਦੀ ਸ਼ਕਲ ਦੇ ਆਧਾਰ ਤੇ ਜਾਂ ਰੇਸ ਦੇ ਆਧਾਰ ਤੇ ਰੋਕਿਆ ਜਾ ਰਿਹਾ ਤੇ ਇਮੀਗ੍ਰੇਸ਼ਨ ਸਟੇਟਸ ਪੁੱਛ ਕੇ ਹਰਾਸਮੈਂਟ ਕੀਤੀ ਜਾ ਰਹੀ ਹੈ। ਤੇ ਜਿਹੜੇ ਪਲੇਂਟਿਫ ਸੀ, ਉਹਨਾਂ ਨੂੰ ਤਿੰਨ ਬੰਦੇ ਉਹਨਾਂ ਵਿੱਚ ਜਿਹੜੇ ਸੀ, ਉਹਨਾਂ ਵਿੱਚੋਂ ਦੋ ਯੂਐਸ ਸਿਟੀਜ਼ਨ ਨੇ, ਜਿਨ੍ਹਾਂ ਨੂੰ ਕਿ ਅਰੈਸਟ ਕੀਤਾ ਗਿਆ ਸਿਰਫ ਇਸ ਕਰਕੇ ਕਿ ਉਹ ਵੱਖਰੇ ਲੱਗਦੇ ਆ ਸੀ, ਉਹ ਸਿਟੀਜ਼ਨ ਤੇ ਬਾਹਰ ਛੱਡਿਆ ਗਿਆ। ਉਹ ਕਹਿੰਦੇ ਸਾਡੀ ਰੇਸ਼ੀਅਲ ਪ੍ਰੋਫਾਈਲਿੰਗ ਜਿਹੜੀ ਆ ਉਹ ਹੋ ਰਹੀ ਆ। ਸੋ ਉਹਨਾਂ ਨੇ ਇਹ ਕਿਹਾ ਸੀ ਕਿ ਬਲੌਕ ਕਰੋ ਸਰਕਾਰ ਨੂੰ ਵੀ ਐਵੇਂ ਜਿਹਨੂੰ ਮਰਜ਼ੀ ਤੁਸੀਂ ਰੋਕ ਕੇ ਉਹਦਾ ਇਮੀਗ੍ਰੇਸ਼ਨ ਸਟੇਟਸ ਨਹੀਂ ਜਿਹੜਾ ਪੁੱਛ ਸਕਦੇ, ਕਿਉਂਕਿ ਇਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਉਹ ਦਹਿਸ਼ਤ ਫੈਲਦੀ ਆ ਤੇ ਇਹ ਅ, ਜਿਹੜੇ ਅਮਰੀਕਾ ਦਾ ਜਿਹੜਾ ਫੇਅਰ ਸਿਸਟਮ ਆ ਉਹਦੇ ਵੀ ਵਿਰੁੱਧ ਆ। ਸੋ ਜੱਜ ਸਾਹਿਬ ਨੇ ਐਗਰੀ ਕੀਤਾ ਅ, ਉਹਨਾਂ ਦੇ ਨਾਲ ਤੇ ਸਰਕਾਰ ਨੇ ਵੀ ਵਿਰੋਧਤਾ ਕੀਤੀ। ਉਹਨਾਂ ਨੇ ਕਿਹਾ ਕਿ ਨਹੀਂ ਇਦਾਂ ਦੀ ਰੇਸ਼ੀਅਲ ਪ੍ਰੋਫਾਈਲਿੰਗ, ਪਰ ਇੰਸਟੈਂਸਸ ਜ਼ਰੂਰ ਹੈਗੇ ਆ ਜਿਹੜੇ ਬੰਦਿਆਂ ਨੇ ਕੇਸ ਕੀਤਾ ਉਹ ਆਪ ਯੂਐਸ ਸਿਟੀਜ਼ਨ ਸੀ ਤੇ ਉਹਨਾਂ ਨੂੰ ਫੜ ਕੇ ਡਿਟੇਨ ਸਿਰਫ ਇਸ ਕਰਕੇ ਕੀਤਾ ਗਿਆ ਕਿ ਉਹ ਦੇਖਣ ਨੂੰ ਬਾਹਰ ਦੇ ਲੱਗਦੇ ਆ, ਤੇ ਉਹਦੇ ਕਰਕੇ ਉਹਨਾਂ ਨੇ ਸਟੇ ਦੇਤੀ ਆ। ਹੁਣ ਅ, ਇਹ ਜਿਹੜੀਆਂ ਸੱਤ ਕਾਉਂਟੀਆਂ ਨੇ LA ਏਰੀਆ ਦੇ ਨੇੜੇ ਨੇੜੇ, ਉੱਥੇ ਇਮੀਗ੍ਰੇਸ਼ਨ ਜਿਹੜੀ ਆ ਉਹਨੂੰ ਰੋਕਿਆ ਗਿਆ ਕੋਰਟ ਦੁਆਰਾ, ਆਈਸ ਨੂੰ, ਇਮੀਗ੍ਰੇਸ਼ਨ ਨੂੰ, ਸੀਬੀਪੀ ਨੂੰ, ਕਿ ਉਹ ਐਵੇਂ ਜਾ ਕੇ ਹਰੇਕ ਨੂੰ ਨਹੀਂ ਪੁੱਛ ਸਕਦੇ ਨਾਕੇ ਲਾ ਕੇ ਜਾਂ ਸਟੋਰਾਂ ਤੇ ਵੀ ਤੇਰਾ ਸਟੇਟਸ ਕੀ ਆ। ਸੋ ਬੜੀ ਇੰਪੋਰਟੈਂਟ ਰੂਲਿੰਗ ਆ ਜੀ। ਸੋ ਅ, ਹੁਣ ਦੇਖਦੇ ਆ ਕੀ ਅਸਰ ਹੋਏਗਾ। ਇਹ ਵੀ ਹੋ ਸਕਦਾ ਕਿ ਹੋਰਾਂ ਥਾਵਾਂ ਤੇ ਵੀ ਇਸ ਕਿਸਮ ਦੇ ਲਾਅ ਸੂਟ ਹੋਰਾਂ ਕੋਰਟਾਂ 'ਚ ਵੀ ਫਾਈਲ ਹੋਣ ਤੇ ਉਹ ਵੀ ਇਹਨੂੰ ਸਟੇ ਵਗੈਰਾ ਦੇਣ।